ਦੋਸਤੋ, ਇਦਾਂ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ billian akhan wali Kaurpreet ਦਾ ਮਾਮਲਾ ਕਾਫੀ ਭਖਿਆ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਜਿਸ ਨੇ ਆਪਣੇ ਬॉयਫ੍ਰੈਂਡ ਤੋਂ ਪੈਂਤੀ ਲੱਖ ਰੁਪਏ ਖਾਦੇ ਹਨ ਅਤੇ ਕੱਲ Kaurpreet ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਉਸਨੇ ਕਿਹਾ ਸੀ ਕਿ ਮੈਂ ਹੁਣ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗੀ ਅਤੇ ਸਾਰਿਆਂ ਨੂੰ ਰਿਪਲਾਈ ਕਰਾਂਗੀ। ਅਤੇ ਅੱਜ ਦੋਸਤੋ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ Kaurpreet ਦੀ, ਜਿਸ ਦੇ ਵਿੱਚ ਉਹ ਕਾਫੀ ਕੁਝ ਬੋਲੀ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਚੀਜ਼ ਤੋਂ ਬਹੁਤ ਜ਼ਿਆਦਾ ਨਾ ਹੁਣ ਅੱਕ ਚੁੱਕੀ ਸੀ ਸੁਣ ਸੁਣ ਕੇ, ਦੇਖ ਦੇਖ। ਤਾਂ ਚਲੋ ਜੀ akash ਨੂੰ ਛੱਡਤਾ, ਹੁਣ ਇਹ ਤਾਂ ਛੱਤੀਆਂ ਨਾਲ ਘੁੰਮਦੀ ਹੈ, ਤਾਂ ਐਦਾਂ ਕਰਦੀ ਹੈ, ਤਾਂ ਉੱਦਾਂ ਕਰਦੀ ਹੈ, ਤਾਂ ਆ ਆ ਉਹ ਆ, ਬਲਾ ਬਲਾ ਬਲਾ। ਐਂਡ ਮੇਰੇ ਕੋਲ ਆ ਚੀਜ਼ਾਂ ਨਹੀਂ ਸੁਣ ਹੋ ਪਾ ਰਹੀਆਂ, ਕਿਉਂਕਿ ਮੇਰੇ 'ਚ ਇੰਨੀ ਕਪੈਸਿਟੀ ਨਹੀਂ ਕਿ ਮੈਂ ਹੋਰ ਜ਼ਿਆਦਾ ਸੁਣ ਸਕਾਂ। ਤੇ ਅੱਜ ਜਿਹੜੇ ਸਾਰੇ ਨਾ ਕਮੈਂਟਾਂ 'ਚ ਆ ਕੇ ਜਾਂ ਫਿਰ ਕਿਸੇ ਨੂੰ ਮੈਸੇਜ ਕਰਕੇ, ਕਿਸੇ ਕੁੜੀ ਨੂੰ ਮੈਸੇਜ ਕਰਕੇ ਗਾਲਾਂ ਕੱਢ ਰਹੇ ਹੋ, ਕੋਈ ਨਾ ਮੈਂ ਕਹਿੰਦੀ ਉਹ ਇਨਸਾਨ ਹੀ ਨਹੀਂ ਹੁੰਦੇ, ਕਿਉਂਕਿ ਜਿਹੜਾ ਬੰਦਾ ਕੁੜੀ ਦੀ ਰਿਸਪੈਕਟ ਨਹੀਂ ਕਰ ਸਕਦਾ, ਕੁੜੀ, ਮੈਂ ਤਾਂ ਕਹਿੰਦੀ ਕਿ ਵਧੀਆ, ਚਲੋ ਤੁਹਾਡੀਆਂ ਭੈਣਾਂ ਸਹੀ ਆ, ਬਹੁਤ ਵਧੀਆ ਗੱਲ ਆ, ਪਰ ਹਰ ਕੁੜੀ ਵੀਡੀਓਜ਼ ਬਣਾਉਣ ਵਾਲੀ ਕੁੜੀ, ਛੋਟੇ ਕੱਪੜੇ ਪਾਉਣ ਵਾਲੀ ਕੁੜੀ, ਮੁੰਡਿਆਂ ਨਾਲ ਘੁੰਮਣ ਵਾਲੀ ਕੁੜੀ ਕਦੇ ਗਲਤ ਨਹੀਂ ਹੁੰਦੀ।
ਇਸ ਤਰ੍ਹਾਂ ਦੋਸਤੋ ਇਸ ਵੀਡੀਓ ਤੋਂ ਇਲਾਵਾ Kaurpreet ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਲਿਖਿਆ ਹੈ, ਅੱਜ ਸ਼ਾਮ ਤੱਕ ਮੈਂ ਆਪਣਾ ਪੱਖ ਚੈਨਲ ਮਾਈ ਪੰਜਾਬੀ ਟੀਵੀ ਉੱਤੇ ਪੂਰੇ ਤੱਥਾਂ ਸਮੇਤ ਰੱਖ ਦਵਾਂਗੀ, ਬਾਕੀ ਫੈਸਲਾ ਤੁਹਾਡੇ ਹੱਥ ਜਾਂ ਪਰਮਾਤਮਾ ਹੱਥ, ਜੋ ਸੱਚ ਜਾਣਦਾ ਹੈ। ਇਸ ਤਰ੍ਹਾਂ ਦੋਸਤੋ Kaurpreet ਨੇ ਕਿਹਾ ਹੈ ਕਿ ਅੱਜ ਸ਼ਾਮ ਤੱਕ ਮੇਰੀ ਵੀਡੀਓ ਇਸ ਚੈਨਲ ਦੇ ਉੱਪਰ ਆ ਜਾਵੇਗੀ, ਜਿਸ ਦੇ ਵਿੱਚ ਪੈਂਤੀ ਲੱਖ ਵਾਲੇ ਮਾਮਲੇ ਬਾਰੇ ਮੈਂ ਪੂਰੀ ਤਰ੍ਹਾਂ ਜਾਣਕਾਰੀ ਦੇਵਾਂਗੀ। ਜੇਕਰ ਦੋਸਤੋ ਤੁਸੀਂ ਅਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।